ਹਾਂਜੀ guys, welcome back to my vlog. ਅੱਜ ਅਸੀਂ ਸਵੇਰੇ ਸਵੇਰੇ ਹੀ ਆਪਣੇ ਘਰੋਂ ਆਪਣੇ ਸਫ਼ਰਾਂ ਨੂੰ ਨਿਕਲ ਚੁੱਕੇ ਹਾਂ ਜੀ। ਕੱਲ ਆਪਾਂ ਸ਼ਾਮੀ ਚਲਾ ਰਹੇ ਸੀਗੇ ਊਬਰ, ਤੇ ਊਬਰ ਚਲਾਉਂਦੇ ਵਕਤ ਆਪਾਂ ਨੂੰ ਇੱਕ ਕਸਟਮਰ ਮਿਲਿਆ। ਉਹ ਕਹਿੰਦੇ ਕਿ ਆਪਾਂ ਮਾਰਨਿੰਗ ਏਅਰਪੋਰਟ ਜਾਣਾ ਹੈ, ਤੇ ਬਸ ਆਪਾਂ ਉਸੇ ਕਸਟਮਰ ਨੂੰ ਹੋਟਲ ਤੋਂ ਪਿਕ ਕਰਕੇ ਤੇ ਏਅਰਪੋਰਟ ਡ੍ਰੌਪ ਕਰਨ ਚੱਲੇ ਹਾਂ ਜੀ। ਆਓ ਆਪਾਂ ਕਸਟਮਰ ਨੂੰ ਪਿਕ ਕਰੀਏ ਹੋਟਲ ਤੋਂ। ਤੇ ਹੁਣ ਸਵੇਰ ਦੇ ਪੰਜ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਆ ਜੀ। ਅੱਜ ਸਵੇਰੇ ਸਵੇਰੇ ਹੀ ਬੱਦਲ ਚੜੇ ਹੋਏ ਆ ਤੇ ਦੇਖੋ ਸ਼ਾਇਦ ਮੀਂਹ ਪੈ ਜੇ। ਅੰਮ੍ਰਿਤਸਰ ਤਾਂ ਮੀਂਹ ਪੈਂਦਾ ਹੀ ਰਹਿੰਦਾ ਹੈ। ਮੈਨੂੰ ਜਿੱਥੇ ਤੱਕ ਲੱਗਦਾ ਕਿਤੇ ਨਾ ਕਿਤੇ ਮੀਂਹ ਪੈ ਰਿਹਾ ਹੈ। ਲੋ ਦੋਸਤੋ, ਆਪਾਂ ਮਾਲ ਰੋਡ ਤੇ ਪਹੁੰਚ ਚੁੱਕੇ ਹਾਂ ਤੇ ਮੈਂ ਅਜੇ ਮੀਂਹ ਦੀ ਗੱਲ ਕਰ ਹੀ ਰਿਹਾ ਸੀਗਾ ਤੇ ਮੀਂਹ ਸਟਾਰਟ ਵੀ ਹੋ ਗਿਆ ਹੈ ਆਉਣਾ। ਤੇ ਆਪਾਂ ਵੈਸੇ ਹੋਟਲ ਪਹੁੰਚ ਗਏ ਹਾਂ ਤੇ ਹੋਟਲੋਂ ਆਪਾਂ ਆਪਣੇ ਕਸਟਮਰ ਨੂੰ ਪਿਕ ਕਰ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਏਅਰਪੋਰਟ ਸਾਈਡ ਨੂੰ। ਤੇ ਏਅਰਪੋਰਟ ਸਾਈਡ ਨੂੰ ਮੈਨੂੰ ਲੱਗਦਾ ਕਾਫੀ ਤੇਜ਼ ਬਾਰਿਸ਼ ਆਪਾਂ ਨੂੰ ਮਿਲੇਗੀ, ਕਿਉਂਕਿ ਅਬ ਮੈਨੂੰ ਦੂਰੋਂ ਹੀ ਦੇਖ ਕੇ ਲੱਗ ਰਿਹਾ ਹੈ ਕਿ ਦੂਰ ਨਜ਼ਰ ਆ ਰਿਹਾ ਹੈ ਕਿ ਕਾਫੀ ਜ਼ਬਰਦਸਤ ਬਾਰਿਸ਼ ਆ ਰਹੀ ਹੈ। ਤੇ ਆਓ ਆਪਾਂ ਪਹਿਲਾਂ ਕਰੀਏ ਆਪਣੇ ਕਸਟਮਰ ਨੂੰ ਪਿਕ ਤੇ ਫਿਰ ਚੱਲਦੇ ਹਾਂ ਆਪਾਂ ਏਅਰਪੋਰਟ ਨੂੰ। ਹਾਂਜੀ ਦੋਸਤੋ, ਮੇਰੇ ਵੱਲੋਂ ਸਾਰੇ ਵੀਰਾਂ ਭਰਾਵਾਂ ਨੂੰ ਸੌਰੀ, ਮੈਂ ਤੁਹਾਨੂੰ ਕੁਦਰਤ ਦਾ ਮੀਂਹ ਦਾ ਨਜ਼ਾਰਾ ਦਿਖਾਉਣਾ ਸੀਗਾ। ਬਹੁਤ ਹੀ ਸ਼ਾਨਦਾਰ ਸੀਗਾ। ਇੰਨੀ ਜ਼ਿਆਦੀ ਬਾਰਿਸ਼ ਪੈਣ ਡਈ ਸੀ, ਬਹੁਤ ਹੀ ਜ਼ਿਆਦੀ, ਕਿ ਮੈਂ ਗੱਡੀ ਵੀਹ ਤੀਹ ਦੀ ਸਪੀਡ ਤੇ ਚਲਾ ਰਿਹਾ ਸੀਗਾ ਤੇ ਤਾਂ ਵੀ ਮੈਨੂੰ ਗਾੜੀ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀਗਾ। ਉਹ ਨਜ਼ਾਰਾ ਮੈਂ ਤੁਹਾਨੂੰ ਤਾਂ ਨਹੀਂ ਦਿਖਾ ਪਾਇਆ ਕਿਉਂਕਿ ਮੈਂ ਜਦੋਂ ਆਪਣੇ ਆਪਣੇ ਕਸਟਮਰ ਨੂੰ ਉੱਥੋਂ ਹੋਟਲ ਤੋਂ ਲੈ ਕੇ ਤੁਰਿਆ ਤੇ ਮੇਰੀ ਇੱਕਦਮ ਸਟੋਰੇਜ ਫੁੱਲ ਦਾ ਮੈਨੂੰ ਮੈਸੇਜ ਆ ਗਿਆ ਤੇ ਉਸ ਤੋਂ ਬਾਅਦ ਮੇਰਾ ਕੈਮਰਾ ਵੀ ਓਪਨ ਨਹੀਂ ਹੋਇਆ, ਤਾਂ ਮੈਂ ਵੀਡੀਓ ਸ਼ੂਟ ਨਹੀਂ ਕਰ ਪਾਇਆ, ਤਾਂ ਤੁਹਾਨੂੰ ਮੈਂ ਉਹ ਨਜ਼ਾਰਾ ਨਹੀਂ ਦਿਖਾ ਪਾਇਆ ਤੇ ਇਸ ਕਰਕੇ ਉਹ ਰਹਿ ਗਿਆ। ਤੇ ਹੁਣ ਆਪਾਂ ਏਅਰਪੋਰਟ ਦੇ ਬਿਲਕੁਲ ਕੋਲ ਆ ਗਏ ਆ। ਅਜੇ ਵੀ ਥੋੜਾ ਜਿਹਾ ਜਿਹੜਾ ਰੰਗ ਢੰਗ ਆ ਉਹ ਬਾਰਿਸ਼ ਵਾਲਾ ਹੀ ਆ ਤੇ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਬਾਰਿਸ਼ ਦੁਬਾਰਾ ਪਵੇਗੀ। ਏਅਰਪੋਰਟ ਦੇ ਅੰਦਰ ਐਂਟਰ ਹੋ ਚੁੱਕੇ ਆ। ਇੱਥੋਂ ਆਪਾਂ ਨੂੰ ਇੱਕ ਆ ਸਲਿੱਪ ਮਿਲਦੀ ਆ ਪੰਜ ਮਿੰਟ ਵਾਲੀ, ਪੰਜ ਮਿੰਟ ਫ੍ਰੀ ਹੁੰਦੀ ਆ ਪਾਰਕਿੰਗ ਤੇ ਉਸ ਤੋਂ ਬਾਅਦ ਆਪਾਂ ਨੂੰ ਚਾਰਜਿਸ ਪੈ ਜਾਂਦੇ ਆ ਜਦੋਂ ਟਾਈਮ ਉੱਪਰ ਹੋ ਜਾਂਦਾ ਹੈ।
ਆਪਾਂ ਕਸਟਮਰ ਨੂੰ ਆਪਣੇ ਨੂੰ ਡ੍ਰੌਪ ਕਰ ਦਿੱਤਾ ਹੈ ਤੇ ਹੁਣ ਆਪਾਂ ਹੋ ਗਏ ਫ੍ਰੀ। ਕੱਲ ਨਾ ਇੱਥੇ ਏਅਰਪੋਰਟ ਦੇ ਵਿੱਚ ਨਾ ਇੱਕ ਗੁਰਦੁਆਰਾ ਸਾਹਿਬ ਆ ਤੇ ਇੱਥੇ ਕੱਲ ਮੇਲਾ ਸੀਗਾ ਤੇ ਕੱਲ ਬਹੁਤ ਜ਼ਿਆਦਾ ਰਸ਼ ਸੀਗਾ। ਮੈਂ ਕੱਲ ਸ਼ਾਮ ਵੀ ਆਇਆ ਸੀਗਾ ਤੇ ਬਹੁਤ ਜ਼ਿਆਦਾ ਰਸ਼ ਸੀਗਾ। ਮੈਂ ਕਾਫੀ ਟਾਈਮ ਵਾਸਤੇ ਇੱਥੇ ਜਾਮ 'ਚ ਫਸਿਆ ਰਿਹਾ। ਇੱਥੇ ਜਦੋਂ ਤੁਸੀਂ ਕਿਸੇ ਨੂੰ ਵੀ ਪਿਕ ਜਾਂ ਡ੍ਰੌਪ ਕਰਨ ਆਉਂਦੇ ਹੋ ਤੇ ਇੱਥੇ ਸਿਰਫ ਪੰਜ ਮਿੰਟ ਵਾਸਤੇ ਤੁਹਾਡੀ ਪਾਰਕਿੰਗ ਫ੍ਰੀ ਆ, ਉਸ ਤੋਂ ਬਾਅਦ ਤੁਹਾਨੂੰ ਚਾਰਜਸ ਪੈ ਜਾਣਗੇ। ਤੇ ਜੇ ਤੁਸੀਂ ਇੱਥੇ ਵਾਰਨਿੰਗ ਦੇਣ ਵਾਸਤੇ ਵੀ ਖਲੋਤੇ ਹੁੰਦੇ ਤੇ ਜੇ ਤੁਸੀਂ ਵਾਰਨਿੰਗ ਸੁਣ ਕੇ ਵੀ ਆਪਣੀ ਗੱਡੀ ਸਾਈਡ ਤੇ ਨਹੀਂ ਕਰਦੇ ਹੋ ਤੇ ਫਿਰ ਤੁਹਾਨੂੰ ਜੁਰਮਾਨਾ ਵੀ ਲੱਗ ਜਾਊਗਾ, ਤੁਹਾਡਾ ਚਲਾਨ ਵੀ ਕੱਟਿਆ ਜਾਊਗਾ। ਇਸ ਕਰਕੇ ਮੇਰੇ ਵੀਰ ਭਰਾ ਜਿਹੜੇ ਵੀ ਇੱਥੇ ਆਉਂਦੇ ਹੁੰਦੇ ਹੋ, ਇੱਥੇ ਆਪਣਾ ਪੰਜ ਮਿੰਟ ਦੇ ਵਿੱਚ ਵਿੱਚ ਆਪਣੇ ਫੈਮਿਲੀ ਮੈਂਬਰ ਜਾਂ ਆਪਣੇ ਕਸਟਮਰ ਉਤਾਰ ਕੇ ਤੇ ਮਿੰਟੋ ਮਿੰਟ ਬਾਹਰ ਚਲ ਜਾਇਆ ਕਰੋ। ਜਿਹੜੇ ਤੇ ਆਪਣੇ ਟੈਕਸੀਆਂ ਟੈਕਸੀ ਵਾਲੇ ਵੀਰ, ਉਹਨਾਂ ਨੂੰ ਤੇ ਚਲੋ ਪਤਾ ਹੀ ਆ, ਤੇ ਜਿਹੜੇ ਹੋਰ ਵੀਰ ਭਰਾ ਇੱਥੇ ਆਉਂਦੇ ਆ ਉਹ ਆਪਣੇ ਇੱਥੇ ਆਪਣੇ ਫੈਮਿਲੀ ਮੈਂਬਰ ਉਤਾਰ ਕੇ ਤੇ ਉੱਧਰ ਪਾਰਕਿੰਗ ਬਣੀ ਆ ਬਾਹਰ ਵਾਲੀ ਸਾਈਡ ਤੇ, ਤੇ ਉੱਥੇ ਜਾ ਕੇ ਆਪਣੀ ਗੱਡੀ ਪਾਰਕ ਕਰ ਲਿਆ ਕਰੋ ਤਾਂ ਕਿ ਤੁਸੀਂ ਫਾਈਨ ਤੋਂ ਬਚ ਸਕੋ। ਆਓ ਹੁਣ ਆਪਾਂ ਵੀ ਚੱਲਦੇ ਹਾਂ ਬਾਹਰ, ਆਪਣੇ ਵੀ ਪੰਜ ਮਿੰਟ ਖਤਮ ਹੋਣ ਵਾਲੇ ਆ, ਕਿਤੇ ਆਪਾਂ ਨੂੰ ਵੀ ਫਾਈਨ ਨਾ ਪੈ ਜੇ। ਤੇ ਜਾ ਕੇ ਆਪਾਂ ਲਾਡੋ ਸਾਫ਼ ਕਰ ਲਈਏ, ਕਾਫੀ ਜ਼ਿਆਦਾ ਗੰਦੀ ਹੋਈ ਆ। ਲਓ ਜੀ, ਆਪਾਂ ਤਾਂ ਬਚ ਗਏ ਆ, ਆਪਣਾ ਇੱਕ ਮਿੰਟ ਰਹਿ ਗਿਆ ਸੀਗਾ, ਚਾਰ ਮਿੰਟ ਆਪਾਂ ਅੰਦਰ ਯੂਜ਼ ਕਰ ਲਏ ਸੀ ਤੇ ਇੱਕੋ ਮਿੰਟ ਆਪਣਾ ਰਹਿ ਗਿਆ ਸੀ। ਫਾਈਨ ਪੈਣ ਤੋਂ ਪਹਿਲਾਂ ਪਹਿਲਾਂ ਆਪਾਂ ਬਾਹਰ ਆ ਗਏ ਆ ਤੇ ਹੁਣ ਆਪਾਂ ਕਿਤੇ ਵਧੀਆ ਜੀ ਚੰਗੀ ਜੀ ਜਗ੍ਹਾ ਲੱਭ ਕੇ ਆਪਾਂ ਗੱਡੀ ਖਿਲਾਰ ਕੇ ਤੇ ਸਾਫ਼ ਕਰ ਲਈਏ। ਲੋ ਦੋਸਤੋ, ਆਪਾਂ ਥੋੜੀ ਗੱਡੀ ਸਾਫ਼ ਕਰ ਲਈਏ, ਥੋੜੀ ਗੱਡੀ ਸਾਫ਼ ਹੋ ਜਾਊਗੀ ਆਪਣੀ ਤੇ ਫਿਰ ਆਪਾਂ ਚੱਲਦੇ ਹਾਂ ਸਿਟੀ 'ਚ। ਮੈਨੂੰ ਲੱਗਦਾ ਬਾਰਿਸ਼ ਫੇਰ ਆ ਜਾਣੀ ਆ, ਆਪਾਂ ਗੱਡੀ ਸਾਫ਼ ਕਰਨ 'ਚ ਹੀ ਰਹਿਣਾ। ਲਓ ਜੀ ਦੋਸਤੋ, ਭੂਰ ਤਾਂ ਪੈਣੀ ਵੀ ਸ਼ੁਰੂ ਹੋ ਗਈ ਆ ਤੇ ਮੈਨੂੰ ਨਹੀਂ ਲੱਗਦਾ ਕਿ ਗੱਡੀ ਸਾਫ਼ ਕਰਨ ਦਾ ਆਪਣਾ ਕੋਈ ਫਾਇਦਾ ਹੋਊਗਾ। ਆ ਮੈਂ ਚਾਰ ਕੁ ਬੂੰਦਾਂ ਸਾਫ਼ ਕੀਤੀਆਂ ਹੋਣੀਆਂ ਤੇ ਅੱਠ ਪੈ ਵੀ ਗਈਆਂ ਵਾ। ਰੱਬਾ ਮੀਂਹ ਪਾਉਣਾ ਤੇ ਇੱਕ ਵਾਰੀ ਪਾ ਖੁੱਲ ਗਏ। ਵੈਸੇ ਤੇ ਰੱਬ ਨੇ ਬਹੁਤ ਵਾਹ ਲਾਈ ਆ, ਬਹੁਤ ਜ਼ਿਆਦਾ ਖੁੱਲ ਕੇ ਮੀਂਹ ਪਿਆ, ਤੁਹਾਨੂੰ ਹੀ ਨਹੀਂ ਮੈਂ ਵਿਖਾ ਸਕਿਆ। ਕੋਈ ਨਹੀਂ, ਜੇ ਦੁਬਾਰਾ ਆਈ ਬਾਰਿਸ਼ ਤਾਂ ਫਿਰ ਤੁਹਾਨੂੰ ਮੈਂ ਸਾਰਾ ਵਿਊ ਦਿਖਾਊਂਗਾ। ਬਹੁਤ ਸ਼ਾਨਦਾਰ ਵਿਊ ਸੀ ਸਵੇਰੇ ਤੇ ਹੁਣ ਤਾਂ ਬਾਰਿਸ਼ ਫੇਰ ਸ਼ੁਰੂ ਹੋ ਗਈ ਆ। ਹੁਣ ਆਪਾਂ ਐਨਕ ਦੇ ਸ਼ੀਸ਼ੇ ਸਾਫ਼ ਕਰਕੇ ਤੇ ਅੰਦਰ ਬੈਠ ਜਾਈਏ। ਗੱਡੀ ਦੇ ਤੇ ਸ਼ੀਸ਼ੇ ਸਾਫ਼ ਹੋਣੇ ਨਹੀਂ ਆ, ਜਿੰਨੇ ਕ ਆਪਾਂ ਗੱਡੀ ਦੇ ਸ਼ੀਸ਼ੇ ਸਾਫ਼ ਕੀਤੇ ਓਨੇ ਕੁ ਫੇਰ ਲਿਬੜ ਜਾਣੇ ਆ। ਆਪਾਂ ਗੱਡੀ ਦੇ ਮੈਟ ਮੂਡ ਝਾੜ ਲੈਨੇ ਇੱਕ ਵਾਰੀ। ਮੈਟ ਵੀ ਪਾਣੀ ਤੋਂ ਬਿਨਾਂ ਸਾਫ਼ ਨਹੀਂ ਹੁੰਦੇ। ਆ ਦੋ ਚਾਰ ਦਿਨ ਹੋ ਗਏ ਆ ਕਿ ਸਵੇਰੇ ਤੇ ਸ਼ਾਮ ਨੂੰ ਬੱਦਲਵਾਈ ਹੋ ਜਾਂਦੀ, ਇਹਦੇ ਨਾਲ ਥੋੜਾ ਜਿਹਾ ਮੌਸਮ ਸ਼ਾਨਦਾਰ ਲੱਗਣਾ ਸ਼ੁਰੂ ਹੋ ਜਾਂਦਾ ਏ, ਠੰਡਾ ਠੰਡਾ ਜਿਹਾ ਹੋ ਜਾਂਦਾ ਏ ਤੇ ਦੁਪਹਿਰੇ ਜੇ ਹੁਮਸ ਹੋ ਜਾਂਦਾ ਏ, ਮੀਂਹ ਪੈ ਕੇ ਫਿਰ ਹੁਮਸ ਹੋ ਜਾਂਦਾ, ਫਿਰ ਚਿਪਚਿਪਾ ਜਿਹਾ ਕੰਮ ਹੋ ਜਾਂਦਾ ਵਾ। ਇਹ ਹੁਣ ਮੈਨੂੰ ਲੱਗਦਾ ਮਹੀਨਾ ਖੰਡ ਇਦਾਂ ਹੀ ਕੰਮ ਚੱਲੂਗਾ, ਗਾੜੀ ਆ ਜਾਣੀ ਠੰਡ ਤੇ ਫਿਰ ਫਿਰ ਠੰਡ ਆ ਜਾਣੀ ਆ। ਮੈਂ ਤਾਂ ਸੋਚਿਆ ਮੈਂ ਚਲੋ ਗੱਡੀ ਇੱਕ ਵਾਰੀ ਸਾਫ਼ ਕਰ ਲਾਂਗੇ, ਲਿਸ਼ਕਾ ਲਾਂਗੇ ਆਪਣੀ ਲਾਡੋ ਥੋੜੀ ਜਿਹੀ ਲਿਸ਼ਕੂਗੀ ਤੇ ਫੇਰ ਹੀ ਮਜ਼ਾ ਆਉਣਾ ਆਪਾਂ ਨੂੰ ਵੀ ਗੱਡੀ ਚਲਾਉਣ ਦਾ। ਪਰ ਰੱਬ ਕਹਿੰਦਾ ਅੱਜ ਤੇਰੀ ਲਾਡੋ ਲਬੇੜ ਕੇ ਰੱਖਣੀ ਆ। ਉਹ ਵੇਖੋ ਜੀ ਸਿਰ ਤੇ ਬੱਦਲ ਕਿਵੇਂ ਚੜੇ ਆ। ਮੈਨੂੰ ਨਹੀਂ ਲੱਗਦਾ ਕਿ ਇਹਨੇ ਅੱਜ ਮੀਂਹ ਬੰਦ ਕਰਨਾ ਵਾ। ਚਲੋ ਵਧੀਆ ਗੱਲ ਵੀ ਆ, ਪੈਣਾ ਚਾਹੀਦਾ ਮੀਂਹ। ਤੇ ਆਪਾਂ ਨੂੰ ਥੋੜੀ ਥੋੜੀ ਲੱਗ ਗਈ ਭੁੱਖ, ਤੇ ਆਓ ਆਪਾਂ ਚਾਹ ਪਾਣੀ ਦਾ ਅਰੇਂਜਮੈਂਟ ਕਰੀਏ, ਖਾਈਏ ਪੀਏ ਥੋੜਾ ਬਹੁਤਾ ਤੇ ਫਿਰ ਆਪਾਂ ਕੰਮ ਕਾਰ ਵੇਖੀਏ। ਅਸੀਂ ਚਾਹ ਪੀਣ ਵਾਸਤੇ ਅੰਮ੍ਰਿਤਸਰ ਦੇ ਮਸ਼ਹੂਰ ਸ਼ੀਤਲ ਚਾਹ ਵਾਲੇ ਦੇ ਕੋਲ ਆ ਗਏ ਆ ਤੇ ਆਪਾਂ ਪੀਏ ਇਥੋਂ ਕੱਪ ਚਾਹ ਦੇ ਨਾਲ ਖਾਈਏ ਇੱਕ ਬੰਦ ਮੱਖਣ। ਹਾਂਜੀ ਦੋਸਤੋ, ਆਪਾਂ ਲੱਗੇ ਆ ਛਕਣ ਬੰਦ ਮੱਖਣ ਤੇ ਚਾਹ। ਇਹਨਾਂ ਦਾ ਬੰਦ ਮੱਖਣ ਬਹੁਤ ਸਵਾਦ ਹੁੰਦਾ ਹੈ। ਮੈਨੂੰ ਲੱਗੀ ਸੀ ਸਵੇਰ ਦੀ ਭੁੱਖ, ਮੈਂ ਸੋਚਿਆ ਮੈਂ ਚਲੋ ਬਨਾਨਾ ਸ਼ੇਕ ਵਗੈਰਾ ਪੀਂਦੇ ਆ, ਉਹ ਮੈਨੂੰ ਲੱਭਿਆ ਹੀ ਨਹੀਂ ਕਿਤੇ। ਵੈਸੇ ਮੈਂ ਚਾਹ ਦਾ ਬਹੁਤਾ ਸ਼ੌਕੀਨ ਨਹੀਂ ਆ, ਪਰ ਬਾਹਰ ਅੰਦਰ ਪੀਣੀ ਪੈਂਦੀ ਆ। ਪਰ ਜਦੋਂ ਮੈਂ ਘਰੇ ਹੁੰਦਾ ਮੈਂ ਸਾਰੀ ਦਿਹਾੜੀ ਚਾਹ ਹੀ ਪੀਂਦਾ ਰਹਿੰਦਾ। ਸ਼ੀਤਲ ਵਾਲਿਆਂ ਦੇ ਹਰ ਇੱਕ ਚੀਜ਼ ਸਵਾਦ ਹੀ ਹੁੰਦੀ ਆ, ਭਾਵੇਂ ਤੁਸੀਂ ਕੁਲਚੇ ਛੋਲੇ ਲੈ ਲਓ, ਭਟੂਰੇ ਛੋਲੇ ਲੈ ਲਓ, ਬੰਦ ਮੱਖਣ ਲੈ ਲਓ, ਚਾਹ ਲੈ ਲਓ, ਹੋਰ ਅਟਰਨ ਪਟਰਨ ਲੈ ਲਓ, ਸਵਾਦ ਹੀ ਹੁੰਦਾ ਵਾ ਜਿਹੜਾ ਆਪ ਬਣਾਉਂਦੇ ਨੇ। ਹਾਂਜੀ ਦੋਸਤੋ, ਚਾਹ ਆਪਾਂ ਪੀ ਲਈ ਆ। ਇਹ ਸ਼ੀਤਲ ਚਾਹ ਵਾਲੇ ਦੀ ਲੋਕੇਸ਼ਨ ਹੈਗੀ ਆ ਜਿਹੜਾ ਅਮਨਦੀਪ ਹਸਪੀਟਲ ਵਾਲਾ ਚੌਂਕ ਆ ਉਹਦੇ ਬਿਲਕੁਲ ਕੋਲ। ਇਹ ਵੀ ਕਹਿ ਸਕਦੇ ਹੋ ਕਿ ਅਮਨਦੀਪ ਹਸਪੀਟਲ ਦੇ ਆਪੋਜ਼ਿਟ ਸ਼ੀਤਲ ਚਾਹ ਵਾਲੇ ਦੀ ਦੁਕਾਨ ਹੈ ਜੀ। ਹੁਣ ਆਪਾਂ ਕੋਈ ਕਰੀਏ ਕੰਮ ਕਾਰ, ਚੱਲੀਏ ਅੱਗੇ ਪਾਸੇ।
ਹਾਂਜੀ ਦੋਸਤੋ, ਆਪਾਂ ਸਵੇਰ ਦੇ ਵੇਲੇ ਬੈਠੇ ਆ ਤੇ ਮੈਂ ਸਵੇਰ ਦਾ ਸਾਢੇ ਪੰਜ ਵਜੇ ਦਾ ਘਰੋਂ ਨਿਕਲਿਆ ਤੇ ਹੁਣ ਸਾਢੇ ਗਿਆਰਾਂ ਹੋ ਗਏ ਆ, ਅਜੇ ਤੱਕ ਆਪਾਂ ਨੂੰ ਕੋਈ ਕੰਮ ਨਹੀਂ ਮਿਲਿਆ। ਵਿਹਲੇ ਬੈਠੇ ਆਪਾਂ ਫੋਨ ਚਲਾ ਰਹੇ ਹਾਂ ਜਾਂ ਬਾਹਰ ਝਾਤੀਆਂ ਮਾਰ ਰਹੇ ਹਾਂ, ਹੋਰ ਤਾਂ ਕੋਈ ਕੰਮ ਨਹੀਂ ਹੈਗਾ ਆਪਾਂ ਨੂੰ। ਤੇ ਜੇ ਕਿਤੇ ਤੁਹਾਨੂੰ ਵੀ ਕਿਸੇ ਵੀਰ ਭਰਾ ਨੂੰ ਕਿਸੇ ਗੱਡੀ ਦੀ ਲੋੜ ਹੋਵੇ, ਕਿਤੇ ਫੰਕਸ਼ਨ 'ਤੇ ਜਾਣਾ ਜਾਂ ਕਿਤੇ ਮੈਰਿਜ 'ਤੇ ਜਾਣਾ ਜਾਂ ਇੱਧਰ ਉੱਧਰ ਕਿਤੇ ਵੀ ਜਾਣਾ ਹੋਵੇ, ਉੱਦਾਂ ਵੀ ਕਿਤੇ ਪਹਾੜਾਂ ਦੀ ਸੈਰ ਕਰਨੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵਿਹਲੇ ਬੈਠਣਾ ਵੀ ਬੜਾ ਔਖਾ ਵਾ, ਅਜੇ ਕੰਮ ਕੁੰਮ ਕਰੀਏ ਤਾਂ ਕੰਮ ਕਰਦਿਆਂ ਵੀ ਸਮਾਂ ਨਿਕਲ ਜਾਂਦਾ ਵਾ ਤੇ ਵਿਹਲਾ ਬੈਠ ਨਹੀਂ ਹੁੰਦਾ। ਸਵੇਰ ਦਾ ਮੈਂ ਘੱਟੋ ਘੱਟ ਜ਼ਿਆਦਾ ਨਹੀਂ ਤੇ ਪੰਦਰਾਂ ਸੋਲਾਂ ਕਿਲੋਮੀਟਰ ਗੱਡੀ ਫਾਲਤੂ ਦੀ ਚਲਾਤੀ ਹੋਣੀ ਆ ਕੰਮ ਲੱਭਦੇ ਲੱਭਦੇ ਨੇ। ਤੇ ਅੱਜ ਊਬਰ ਦਾ ਵੀ ਕੋਈ ਕੰਮ ਨਹੀਂ ਹੈਗਾ। ਇੱਕ ਰਾਈਡ ਪਈ ਸਵੇਰ ਦੀ, ਸਿਰਫ ਇੱਕ ਸੌ ਤੇ ਵੀਹ ਰੁਪਏ ਦਾ ਕੰਮ ਕੀਤਾ ਸਵੇਰ ਦਾ ਮੈਂ। ਤੇ ਹੁਣ ਮੈਂ ਖੱਜਲ ਖਵਾਰ ਜਿਹਾ ਹੋ ਕੇ ਤੇ ਰੇਲਵੇ ਸਟੇਸ਼ਨ ਦੇ ਬਾਹਰ ਆ ਕੇ ਖੜ੍ਹ ਗਿਆ ਵਾਂ। ਇੱਕ ਵਜੇ ਟ੍ਰੇਨ ਆਉਂਦੀ ਆ, ਵੇਖੋ ਸ਼ਾਇਦ ਕੋਈ ਰਾਈਡ ਹੀ ਪੈ ਜੇ ਆਪਾਂ ਨੂੰ। ਉਹਦੀ ਵੇਟ 'ਚ ਖਲੋਤਾ, ਵੇਖਦੇ ਹਾਂ ਕਿ ਕੋਈ ਬਣਦੀ ਗੱਲ ਠੀਕ ਆ, ਨਹੀਂ ਤਾਂ ਫਿਰ ਰੋਡ ਦੀ ਛਾਂ ਲੱਭ ਕੇ ਗੱਡੀ ਲਾ ਕੇ ਤੇ ਘੜੀ ਰੈਸਟ ਕਰ ਲੈਂਦੇ ਹਾਂ। ਤੇ ਨੀਂਦ ਵੀ ਆਈ ਜਾਂਦੀ ਆ, ਹੁਣ ਵਿਹਲੇ ਬੰਦੇ ਨੂੰ ਨੀਂਦ ਹੀ ਆਊਗੀ, ਹੋਰ ਆਉਣਾ ਵੀ ਕੀ ਆ, ਕਮਾਈ ਤੇ ਆਉਣੀ ਦੇ ਕੇ ਪਾਸਿਓਂ। ਹਾਂਜੀ ਦੋਸਤੋ, ਹੁਣੇ ਹੁਣੇ ਆਪਾਂ ਨੂੰ ਇੱਕ ਰਾਈਡ ਪਈ ਸੀ ਸਟੇਸ਼ਨ ਤੋਂ ਤੇ ਉਹ ਆਪਾਂ ਡਰੋਪ ਕਰ ਆਏ ਹਾਂ ਕਸਟਮਰ ਨੂੰ। ਤੇ ਹੁਣ ਆਪਾਂ ਅਸੀਂ ਹੁਣ ਅਸੀਂ ਦੁਬਾਰਾ ਸਟੇਸ਼ਨ 'ਤੇ ਚੱਲੇ ਹਾਂ ਕਿਉਂਕਿ ਸਵਾ ਦੋ ਵਜੇ ਫਿਰ ਇੱਕ ਟ੍ਰੇਨ ਆਉਣੀ ਆ, ਸ਼ਾਇਦ ਉੱਥੋਂ ਵੀ ਆਪਾਂ ਨੂੰ ਰਾਈਡ ਪੈ ਜੇ। ਅੱਜ ਤੇ ਬਹੁਤ ਮੰਦਾ ਹਾਲ ਹੋਇਆ ਪਿਆ ਕੰਮ ਦਾ, ਬਿਲਕੁਲ ਵੀ ਕੰਮ ਨਹੀਂ ਹੈਗਾ। ਕੰਮ ਕੀ, ਸ਼ਹਿਰ ਦੇ ਵਿੱਚ ਰੌਣਕ ਵੀ ਬਹੁਤ ਘੱਟ ਹੈਗੀ ਆ, ਪਤਾ ਨਹੀਂ ਕੀ ਚੱਕਰ ਹੈਗਾ ਜੀ ਦੋਸਤੋ। ਹਾਂਜੀ ਦੋਸਤੋ, ਅੱਜ ਤੇ ਆਪਣੇ ਨਾਲ ਬਹੁਤ ਹੀ ਮਾੜੀ ਹੋਈ ਆ।
ਆਪਾਂ ਨੂੰ ਸਵੇਰ ਦਾ ਕੋਈ ਕੰਮ ਨਹੀਂ ਮਿਲਿਆ ਤੇ ਆਪਾਂ ਗੱਡੀ 'ਚ ਬੈਠੇ ਬੈਠੇ ਥੱਕ ਚੁੱਕੇ ਹਾਂ, ਤੇ ਹੁਣ ਆਪਾਂ ਘਰ ਨੂੰ ਚੱਲੇ ਹਾਂ, ਥੋੜ੍ਹੀ ਰੈਸਟ ਕਰ ਲਈਏ ਤੇ ਸ਼ਾਮ ਨੂੰ ਫੇਰ ਨਿਕਲਾਂਗੇ, ਫੇਰ ਟਰਾਈ ਕਰਾਂਗੇ, ਜੇ ਤਾਂ ਕੋਈ ਬਣ ਜੂਗੀ ਗੱਲ ਠੀਕ ਆ, ਨਹੀਂ ਤਾਂ ਫਿਰ ਖਾ ਪੀ ਕੇ ਸੌਂ ਜਾਂਗੇ, ਇਹੋ ਕੁਛ ਹੀ ਆ।
ਦੋਸਤੋ, ਆਪਾਂ ਦੁਪਹਿਰੇ ਘਰ ਆ ਗਏ ਸੀ ਤੇ ਘਰ ਆ ਕੇ ਆਪਾਂ ਰੈਸਟ ਵਗੈਰਾ ਕਰ ਲਈਏ, ਥੋੜ੍ਹੀਆਂ ਬਹੁਤੀਆਂ ਲੇਟੀਆਂ ਮਾਰ ਲਈਆਂ ਤੇ ਹੁਣ ਆਪਾਂ ਫੇਰ ਉੱਠ ਖੜੇ ਆ, ਆਪਣੇ ਘਰੋਂ ਲੱਗੇ ਗੱਡੀ ਕੱਢਣ, ਤੇ ਹੁਣ ਆਪਾਂ ਲੱਗ ਗਈ ਭੁੱਖ ਤੇ ਆਪਾਂ ਕੁਛ ਖਾਈਏ।
ਲੋ ਜੀ, ਅਸੀਂ ਖਾਣ ਲੱਗੇ ਹਾਂ ਮੱਠੀ ਛੋਲੇ। ਤੇ ਮੱਠੀ ਛੋਲੇ ਮੇਰਾ ਇੱਕ ਫਰੈਂਡ ਹੈਗਾ ਵਾ, ਉਹ ਬਹੁਤ ਖਾਂਦਾ ਹੁੰਦਾ ਹੈ, ਤੇ ਉਹ ਤੋਂ ਉਹਦੇ ਨਾਲ ਰਹਿ ਰਹਿ ਕੇ ਤੇ ਮੈਨੂੰ ਵੀ ਮੱਠੀ ਛੋਲਿਆਂ ਦੀ ਆਦਤ ਪੈ ਗਈ ਹੈ, ਤੇ ਹੁਣ ਮੈਂ ਵੀ ਲੱਗਾ ਜੀ ਮੱਠੀ ਛੋਲੇ ਖਾਣ। ਇਹ ਵੀ ਇਹਦੇ ਮੱਠੀ ਛੋਲੇ ਬਹੁਤ ਸਵਾਦ ਹੁੰਦੇ ਆ। ਇਹ ਸੁਲਤਾਨਵਿੰਡ ਰੋਡ ਤੇ ਦੁਕਾਨ ਆ ਅੰਮ੍ਰਿਤਸਰ।
ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਿਸੇ ਵੀਰ ਭਰਾ ਨੂੰ ਗੱਡੀ ਦੀ ਜ਼ਰੂਰਤ ਹੋਵੇ, ਆਪਾਂ ਆਲ ਇੰਡੀਆ ਜਾਈਦਾ ਏ। ਕਿਤੇ ਵੀ ਜਾਣਾ ਹੋਵੇ ਤੁਸੀਂ ਘੁੰਮਣ ਫਿਰਨ ਜਾਂ ਆਪਣਾ ਫੰਕਸ਼ਨ ਜਾਂ ਕਿ ਪਾਰਟੀ 'ਤੇ ਜਾਂ ਕਿਸੇ ਗੁਰਦੁਆਰਾ ਸਾਹਿਬ ਦੀ ਯਾਤਰਾ ਕਰਨ ਜਾਂ ਕਿਸੇ ਮੰਦਰ ਦੀ ਯਾਤਰਾ ਕਰਨ, ਕਿਤੇ ਵੀ ਜਾਣਾ ਹੋਵੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਤੋਂ ਤੁਹਾਨੂੰ ਵੱਡੀ ਗੱਡੀ ਵੀ ਮਿਲ ਜੇਗੀ, ਛੋਟੀ ਗੱਡੀ ਵੀ ਮਿਲ ਜੇਗੀ ਅਤੇ ਆਪਣਾ ਟਰੈਵਲ ਵੀ, ਵੱਡਾ ਟੈਂਪੂ ਟਰੈਵਲ ਵੀ ਮਿਲ ਜੇਗਾ ਜੀ, ਵੱਡਾ ਟੈਂਪੂ ਟਰੈਵਲ ਵੀ ਮਿਲ ਜੇਗਾ। ਅਤੇ ਆਓ ਹੁਣ ਆਪਾਂ ਕਰੀਏ ਕੰਮ ਸ਼ੁਰੂ, ਟਾਈਮ ਵਾਹਵਾ ਹੁੰਦਾ ਜਾਂਦਾ ਏ।
ਹਾਂਜੀ ਦੋਸਤੋ, ਮੈਂ ਸੁਲਤਾਨਵਿੰਡ ਰੋਡ ਤੋਂ ਉਬਰ ਸ਼ੁਰੂ ਕੀਤੀ ਸੀ ਤੇ ਸੁਲਤਾਨਵਿੰਡ ਰੋਡ ਤੋਂ ਲੈ ਕੇ ਛੇਹਰਟਾ ਗਾੜੀ ਇੰਡੀਆ ਗੇਟ ਤੋਂ ਲੈ ਕੇ ਤੇ ਬਾਹਰੇ ਬਾਹਰ ਜਾ ਕੇ ਗੋਲਡਨ ਗੇਟ, ਫਿਰ ਸਟੇਸ਼ਨ ਲਾਗੇ ਖੜ੍ਹ ਕੇ ਥੋੜ੍ਹਾ ਟਾਈਮ ਹਾਲ ਗੇਟ ਖੜ੍ਹ ਕੇ ਤੇ ਵਾਪਸ ਮੈਂ ਰਣਜੀਤ ਐਵਨਿਊ ਆ ਗਿਆ, ਤੇ ਆਪਾਂ ਨੂੰ ਇੱਕ ਵੀ ਰਾਈਡ ਨਹੀਂ ਪਈ ਅੱਜ। ਅੱਜ ਕੰਮ ਦਾ ਬਹੁਤ ਮੰਦਾ ਹਾਲ ਹੈ ਸ਼ਹਿਰ ਦੇ ਵਿੱਚ। ਤੇ ਸਵੇਰ ਦਾ ਮੈਂ ਪੰਜ ਵਜੇ ਦਾ ਉੱਠ ਕੇ ਆਪਣਾ ਕੰਮ ਕਰਨ ਦਿਆਂ, ਪਰ ਅੱਜ ਕੰਮ ਲੱਗਾ ਨਹੀਂ। ਸਵੇਰ ਦਾ ਮੈਂ ਇਸੇ ਚੱਕਰ ਦੇ ਵਿੱਚ ਹੀ ਡਿਸਟਰਬ ਹੋ ਗਿਆ ਵਾਂ ਤੇ ਹੁਣ ਮੈਂ ਵੈਸੇ ਥੱਕ ਗਿਆ ਵਾਂ ਤੇ ਮੇਰਾ ਸਵੇਰੇ ਸ਼ਾਇਦ ਆਪਾਂ ਚੰਡੀਗੜ੍ਹ ਨੂੰ ਜਾਈਏ, ਕਿਉਂਕਿ ਮੇਰਾ ਇਰਾਦਾ ਵਾ ਕਿ ਇੱਥੇ ਗੱਲ ਨਹੀਂ ਬਣਨ ਦੀ, ਉੱਥੇ ਸ਼ਾਇਦ ਬਣ ਜੂਗੀ। ਚੰਡੀਗੜ੍ਹ ਵਧੀਆ ਕੰਮ ਚੱਲ ਜਾਂਦਾ ਹੁੰਦਾ।
ਲੋ ਦੋਸਤੋ, ਆਪਣੇ ਤੇ ਰੱਬ ਨੇ ਥੋੜ੍ਹੀ ਜਿਹੀ ਕਿਰਪਾ ਕੀਤੀ ਹੈ ਕਿ ਆਪਾਂ ਨੂੰ ਸਾਰਾ ਦਿਨ ਦਾ ਕੰਮ ਕੋਈ ਨਹੀਂ ਮਿਲਿਆ। ਤੇ ਬਟ ਹੁਣ ਮੈਂ ਚੱਲਿਆ ਸੀਗਾ ਰਣਜੀਤ ਐਵਨਿਊ ਤੋਂ, ਮੈਂ ਚੱਲਿਆ ਸੀਗਾ ਸ਼ਹੀਦਾਂ ਸਾਹਿਬ, ਤੇ ਸ਼ਹੀਦਾਂ ਸਾਹਿਬ ਜਾਂਦੇ ਜਾਂਦੇ ਮੈਨੂੰ ਪੈ ਗਈ ਇੱਕ ਰਾਈਡ। ਉਸ ਤੋਂ ਬਾਅਦ ਮੈਂ ਅਲਫਾ ਵਨ ਆ ਗਿਆ, ਅਲਫਾ ਵਨ ਤੋਂ ਬਾਅਦ ਮੈਨੂੰ ਰਾਈਡ ਪੈ ਗਈ ਫੇਰ ਮਾਨਾ ਵਾਲੇ, ਤੇ ਮਾਨਾ ਵਾਲੇ ਤੋਂ ਬਾਅਦ ਮੈਨੂੰ ਰਾਈਡ ਪੈ ਗਈ ਇੱਥੇ ਯੂਨੀਵਰਸਿਟੀ, ਜਿਹੜੀ ਬਾਹਰ ਨਵੀਂ ਬਣੀ ਆ, ਆਪਣੀ ਮਖੂ ਰੋਡ 'ਤੇ ਬਣੀ ਹੈ ਨਾ ਉੱਥੇ। ਹੁਣ ਮੈਂ ਇਸ ਟਾਈਮ ਉੱਥੇ ਖਲੋਤਾ ਵਾਂ ਤੇ ਗੁਰੂ ਸਾਹਿਬ ਨੇ ਕਿਰਪਾ ਕਰਤੀ ਹੈ ਤੇ ਥੋੜ੍ਹੀ ਬਹੁਤੀ ਆਪਣੀ ਕਹਿ ਲਓ ਕਿ ਚਲੋ ਸਵੇਰ ਦੀ ਮਿਹਨਤ ਕੀਤੀ, ਥੋੜ੍ਹੀ ਜਿਹੀ ਕੰਮ ਆ ਗਈ ਆਪਣੇ। ਤੇ ਹੁਣ ਆਪਾਂ ਮੇਰੀ ਬਸ ਉਬਰ ਖਤਮ ਹੋਣ ਹੀ ਵਾਲੀ ਆ, ਗਿਆਰਾਂ ਸਤਾਰਾਂ 'ਤੇ ਹੋ ਜਾਣੀ ਹੈ ਤੇ ਗਿਆਰਾਂ ਸੋਲਾਂ ਹੋ ਗਿਆ, ਇੱਕ ਮਿੰਟ ਰਹਿ ਗਿਆ। ਤੇ ਹੁਣ ਆਪਾਂ ਚੱਲੀਏ ਵਾਪਸ, ਆਪਾਂ ਘਰ ਚੱਲੀਏ। ਇਹ ਯੂਨੀਵਰਸਿਟੀ ਬਹੁਤ ਵਧੀਆ ਬਣੀ ਹੈ, ਵਧੀਆ ਸ਼ਾਨਦਾਰ ਪੀ ਜੀ ਵਗੈਰਾ ਬਣੇ ਆ, ਤੁਹਾਨੂੰ ਮੈਂ ਦਿਖਾਉਂਦਾ। ਤੇ ਬਹੁਤ ਵਧੀਆ ਖਾਸ ਬਣੀ ਹੈ। ਤੇ ਆਓ ਹੁਣ ਆਪਾਂ ਚੱਲੀਏ, ਕਾਫੀ ਟਾਈਮ ਹੋ ਗਿਆ ਵਾ। I M M the college ਹੈ ਤੇ ਇਹ ਅੱਗੇ ਯੂਨੀਵਰਸਿਟੀ ਦੇ ਵਿੱਚ ਹੁੰਦਾ ਸੀ ਤੇ ਹੁਣ ਉਹਨਾਂ ਨੇ ਚੁੱਕ ਕੇ ਤੇ ਬਾਹਰ ਵੱਖਰਾ ਬਣਾ ਦਿੱਤਾ ਹੈ। ਬਹੁਤ ਸ਼ਾਨਦਾਰ ਕਾਲਜ ਬਣਿਆ ਹੈ।
ਹਾਂਜੀ ਦੋਸਤੋ, ਇੱਕ ਗੜਬੜ ਹੋ ਗਈ ਆ ਕਿ ਮੈਂ ਰਾਤ ਰੋਜ਼ ਆਪਣੇ ਫਰੈਂਡ ਤੋਂ ਰੁਕਦਾ ਵਾਂ ਤੇ ਅੱਜ ਉਹ ਫਰੈਂਡ ਫੋਨ ਨਹੀਂ ਚੁੱਕਣ ਦਿਆ, ਪਤਾ ਨਹੀਂ ਕਿੱਥੇ ਗਿਆ ਵਾ। ਮੈਂ ਬਹੁਤ ਫੋਨ ਲਾਏ ਉਹਨੂੰ ਤੇ ਹੁਣ ਮੈਨੂੰ ਸਮਝ ਇਹ ਨਹੀਂ ਲੱਗਣ ਦੀ ਕਿ ਮੈਂ ਰਾਤ ਕਿੱਥੇ ਗੁਜ਼ਾਰਾਂ। ਇੱਕ ਤਾਂ ਹੁਮਸ ਵੀ ਬੜਾ ਵਾ ਤੇ ਜੇ ਆਪਾਂ ਗੱਡੀ 'ਚ ਪੈਂਦੇ ਹਾਂ ਤਾਂ ਫਿਰ ਏਸੀ ਤੋਂ ਬਿਨਾਂ ਪੈ ਨਹੀਂ ਹੋਣਾ। ਸੀ ਐਨ ਜੀ ਵੀ ਨਹੀਂ ਫੁੱਲ ਕਰਾਈ ਤੇ ਸੀ ਐਨ ਜੀ ਵੀ ਮੁੱਕੀ ਪਈ ਆ, ਡੰਡਾ ਹੀ ਆਪਣੇ ਤੋਂ ਇੱਕ ਆ ਸੀ ਐਨ ਜੀ ਦਾ, ਇਹ ਵੀ ਮੁੱਕ ਜਾਣੀ ਹੋਰ ਘੰਟੇ ਤੱਕ। ਤੇ ਹੁਣ ਮੈਨੂੰ ਕੁਛ ਨਹੀਂ ਸਮਝ ਲੱਗਣ ਡਈ, ਰਾਤ ਪੈ ਗਈ ਆ, ਸਾਢੇ ਗਿਆਰਾਂ ਹੋ ਗਏ ਆ ਤੇ ਮੈਨੂੰ ਜਿੱਥੋਂ ਤੱਕ ਲੱਗਦਾ ਗੁਰੂ ਘਰ ਹੀ ਕੰਮ ਆਉਣਾ। ਆ ਜਾਓ ਫਿਰ ਵੀ ਕੋਈ ਨਹੀਂ, ਲਾਉਂਦੇ ਜੁਗਾੜਮੈਂਟ ਕੋਈ, ਕਰਦੇ ਯਾਰਾਂ ਬੇਲੀਆਂ ਨੂੰ ਫੋਨ। ਕਹਿੰਦੇ ਰਹਿੰਦੇ ਕਿਤੇ ਔਖੇ ਟਾਈਮ ਤੇ ਲੋੜ ਪਈ ਤਾਂ ਦੱਸੀਂ। ਅੱਜ ਇਮਤਿਹਾਨ ਲੈਂਦੇ ਆਪਾਂ ਸਾਰੇ ਯਾਰਾਂ ਬੇਲੀਆਂ ਦਾ, ਵੇਖਦੇ ਹਾਂ ਕਿਹੜਾ ਚੁੱਕਦਾ ਫੋਨ ਆਪਣਾ। ਆਓ ਫਿਰ ਆਪਾਂ ਕਰੀਏ ਕੋਸ਼ਿਸ਼। ਇੱਕ ਫਰੈਂਡ ਮਿਲ ਹੀ ਗਿਆ, ਉਹਨੂੰ ਮੈਂ ਕਾਲ ਲਾਈ, ਉਹ ਆਂਦਾ ਕੋਈ ਚੱਕਰ ਨਹੀਂ ਬਾਬਾ ਜੀ, ਮੇਰੇ ਵੱਲ ਆ ਜਾਓ। ਹੁਣ ਆਪਾਂ ਆ ਗਏ ਹਾਂ ਉਹਦੇ ਵੱਲ, ਆਪਾਂ ਉਹਦੇ ਗੇਟ ਤੇ ਖਲੋਤੇ ਹਾਂ। ਅੰਦਰ ਜਾ ਕੇ ਨਹੀਂ ਵਲੌਗ ਬਣਾਉਣਾ ਹੋਰ, ਹੁਣ ਆਪਾਂ ਬਸ ਲੱਗੇ ਹਾਂ ਸੌਣ। ਤੇ ਤੁਹਾਨੂੰ ਅੱਜ ਦਾ ਮੈਂ ਸਾਰਾ ਦਿਨ ਵਿਖਾ ਦਿੱਤਾ ਜੋ ਜੋ ਆਪਣੇ ਨਾਲ ਹੋਇਆ ਬੀਤਿਆ, ਜਾਂ ਸਵੇਰੇ ਮੌਸਮ ਬਹੁਤ ਵਧੀਆ ਸ਼ਾਨਦਾਰ ਸੀਗਾ। ਸਿਰਫ ਜੇ ਮਿਸ ਹੋ ਗਿਆ ਤੇ ਬਾਰਿਸ਼ ਵਾਲਾ ਹੋ ਗਿਆ, ਉਹ ਨਹੀਂ ਮੈਂ ਤੁਹਾਨੂੰ ਵਿਖਾ ਸਕਿਆ, ਤੇ ਬਾਰਿਸ਼ ਤੁਹਾਨੂੰ ਫੇਰ ਕਿਸੇ ਦਿਨ ਵਿਖਾ ਦਾਂਗੇ। ਤੇ ਜੇ ਤੁਹਾਨੂੰ ਇਹ ਮੇਰਾ ਵਲੌਗ ਅੱਜ ਦਾ ਸਾਰਾ ਵਧੀਆ ਲੱਗਾ ਹੋਵੇ ਤੇ please like, comment and share ਕਰ ਦਿਓ ਤੇ ਮੇਰਾ ਪੇਜ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਜੀ ਇੱਕ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਬਾਏ, ਗੁੱਡ ਨਾਈਟ, ਧੰਨਵਾਦ ਤੁਹਾਡਾ ਸਭ ਦਾ।